ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਹੋਸਟਲ ਦੀ ਛੱਤ ਦੇ ਨਾਲ ਜਹਾਜ਼ ਟਕਰਾਇਆ ਸੀ, ਉਸੇ ਛੱਤ ਦੇ ਉੱਤੇ ਜਹਾਜ਼ ਦਾ ਬਲੈਕ ਬਾਕਸ ਮਿਲਿਆ। ਤਾਂ ਕਈ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਜਹਾਜ਼ ਦਾ ਬਲੈਕ ਬਾਕਸ ਇੱਕ ਇਸ ਤਰ੍ਹਾਂ ਦਾ ਐਵੀਡੈਂਸ ਹੁੰਦਾ ਹੈ ਜਿਸ ਦੇ ਵਿੱਚ ਸਭ ਕੁਝ ਰਿਕਾਰਡ ਹੁੰਦਾ ਹੈ ਕਿ ਆਖਰੀ ਸਮੇਂ ਦੇ ਵਿੱਚ ਜਹਾਜ਼ ਦੇ ਵਿੱਚ ਕੀ ਕੁਝ ਹੋਇਆ। ਤਕਰੀਬਨ ਦੋ ਘੰਟਿਆਂ ਦੀ ਫੁਟੇਜ ਉਸ ਦੇ ਵਿੱਚ ਰੱਖੀ ਜਾਂਦੀ ਹੈ ਔਰ ਉਸ ਤੋਂ ਸਭ ਕੁਝ ਪਤਾ ਲੱਗ ਜਾਂਦਾ ਹੈ ਕਿ ਆਖਰੀ ਸਮੇਂ ਦੇ ਵਿੱਚ ਪਾਇਲਟ ਕੀ ਗੱਲ ਕਰ ਰਹੇ ਸੀ ਔਰ ਕੀ ਕੁਝ ਗੱਲਬਾਤ ਉਹਨਾਂ ਦੇ ਵੱਲੋਂ ਆਪਸ ਦੇ ਵਿੱਚ ਵੀ ਕੀਤੀ ਜਾ ਰਹੀ ਸੀ। ਤਾਂ ਇੱਕ ਮੈਸੇਜ ਵੀ ਸਾਹਮਣੇ ਆਇਆ ਪਾਇਲਟ ਦਾ। ਆਖਰੀ ਸਮੇਂ ਦੇ ਵਿੱਚ ਪਾਇਲਟ ਦੇ ਵੱਲੋਂ ਮੈਸੇਜ ਦਿੱਤਾ ਗਿਆ ਸੀ। ਤਕਰੀਬਨ ਚਾਰ ਪੰਜ ਸੈਕਿੰਡ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਮੈਸੇਜ ਦਿੱਤਾ ਗਿਆ, ਜਿਸ ਦੇ ਵਿੱਚ ਉਹ ਮੇਡੇ ਮੇਡੇ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਔਰ ਜਿਸ ਦੇ ਵਿੱਚ ਉਹ ਇਹ ਵੀ ਕਹਿੰਦੇ ਨੇ ਕਿ ਥਰਸਟ ਨਹੀਂ ਮਿਲ ਰਿਹਾ, ਪਾਵਰ ਘੱਟ ਹੋ ਰਹੀ ਹੈ, ਜਹਾਜ਼ ਉੱਠ ਨਹੀਂ ਰਿਹਾ, ਅਸੀਂ ਨਹੀਂ ਬਚਾਂਗੇ। ਇਸ ਤਰੀਕੇ ਦਾ ਮੈਸੇਜ ਪਾਇਲਟ ਦੇ ਵੱਲੋਂ ਦਿੱਤਾ ਗਿਆ ਸੀ। ਆਖਰੀ ਸਮੇਂ ਦੇ ਵਿੱਚ ਇਹ ਮੈਸੇਜ ਪਾਇਲਟ ਦੇ ਵੱਲੋਂ ਏਅਰ ਟ੍ਰੈਫਿਕ ਕੰਟਰੋਲ ਨੂੰ ਦਿੱਤਾ ਗਿਆ ਔਰ ਕੰਟਰੋਲ ਰੂਮ ਦੇ ਵਿੱਚ ਜਦੋਂ ਇਹ ਮੈਸੇਜ ਪਹੁੰਚਦਾ ਤਾਂ ਉਸੇ ਸਮੇਂ ਅਫੜਾ ਦਫੜੀ ਮਚ ਜਾਂਦੀ ਹੈ। ਹਾਲਾਂਕਿ ਉਸੇ ਪਲ ਇਹ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ ਔਰ ਕਿਸੇ ਨੂੰ ਕੋਈ ਵੀ ਮਦਦ ਪਹੁੰਚਾਉਣ ਤੱਕ ਦਾ ਮੌਕਾ ਨਹੀਂ ਮਿਲਦਾ। ਤਾਂ ਬੇਹੱਦ ਇਹ ਦਰਦ ਭਰਿਆ ਹਾਦਸਾ ਜਿੱਦਾਂ ਕਿ ਅਹਿਮਦਾਬਾਦ ਦੇ ਵਿੱਚ ਵਾਪਰਿਆ। ਏਅਰ ਇੰਡੀਆ ਦਾ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ, ਜਿਸ ਦੇ ਵਿੱਚ ਦੋ ਸੌ ਬਤਾਲੀ ਲੋਕ ਸਵਾਰ ਸੀ। ਚਮਤਕਾਰੀ ਤਰੀਕੇ ਦੇ ਨਾਲ ਇੱਕ ਵਿਅਕਤੀ ਉਸ ਦੇ ਵਿੱਚੋਂ ਜਿੰਦਾ ਬਚ ਨਿਕਲਦਾ ਹੈ, ਪਰ ਦੋ ਸੌ ਇਕਤਾਲੀ ਲੋਕਾਂ ਦੀ ਇਸ ਜਹਾਜ਼ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ।